Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ, welcome. ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਡੱਲੇਵਾਲ ਸਾਹਿਬ ਦਾ ਕੀ ਹਾਲ ਹੈ? ਉਹਨਾਂ ਨੂੰ ਪੀਜੀਆਈ 'ਚ ਦਾਖਲ ਕਰਵਾਉਣ ਦੀ ਗੱਲ ਚੱਲੀ ਸੀ, ਹੋ ਗਏ ਦਾਖਲ?
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਗੁੱਡ ਮਾਰਨਿੰਗ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਬਿਲਕੁਲ ਠੀਕ ਠਾਕ ਹਾਂ। ਤੇ ਜਿਹੜੀ ਤੁਸੀਂ ਗੱਲ ਪੁੱਛੀ ਆ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ, ਥਿੰਦ ਸਾਹਿਬ ਅੱਜ 60 ਦਿਨ ਪੂਰੇ ਹੋ ਗਏ ਆ, ਅੱਜ ਪੂਰੇ 2 ਮਹੀਨੇ ਹੋ ਗਏ ਆ। ਕੱਲ ਨੂੰ 61ਵਾਂ ਦਿਨ ਚੜ੍ਹਨਾ, ਯਾਨੀ ਕਿ 25 ਤਰੀਕ ਨੂੰ। ਅੱਜ 24 ਨੂੰ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਅੱਜ 60 ਦਿਨ ਪੂਰੇ ਹੋ ਚੁੱਕੇ ਆ ਉਹਨਾਂ ਨੇ ਮਰਨ ਵਰਤ ਨੂੰ। ਤੇ ਉਹਨਾਂ ਨੇ ਗਲੂਕੋਜ਼ ਲੈਣਾ ਸ਼ੁਰੂ ਕੀਤਾ ਪਿਛਲੇ ਕੁਝ ਦਿਨਾਂ ਤੋਂ, ਆਪਾਂ ਇਹਦੇ ਬਾਰੇ ਵੀ ਕਈ ਵਾਰੀ ਜਾਣਕਾਰੀ ਸਾਂਝੀ ਕੀਤੀ ਹੈ। ਨਵੀਂ ਜਾਣਕਾਰੀ ਇਹ ਹੈ ਜੀ ਕਿ ਡਾਕਟਰਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ, ਕੇਂਦਰ ਦੀ ਡਾਕਟਰੀ ਟੀਮ ਦੇ ਵੱਲੋਂ, ਕਿ ਡੱਲੇਵਾਲ ਸਾਹਿਬ ਪੀਜੀਆਈ ਦੇ ਵਿੱਚੋਂ ਆਪਣਾ ਇਲਾਜ ਲੈਣ, ਇਹਨਾਂ ਨੂੰ ਪੀਜੀਆਈ ਦੇ ਵਿੱਚ ਸ਼ਿਫਟ ਕੀਤਾ ਜਾਵੇ। ਪਰ ਡੱਲੇਵਾਲ ਨੇ ਕੋਰੀ ਨਾ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਜੀ ਬਿਲਕੁਲ ਵੀ ਮੈਂ ਪੀਜੀਆਈ ਨਹੀਂ ਜਾਣਾ, ਮੈਂ ਬਿਲਕੁਲ ਨਹੀਂ ਉੱਥੇ ਇਲਾਜ ਕਰਵਾਉਣਾ, ਜਿਵੇਂ ਵੀ ਹਾਂ ਇੱਥੇ ਹੀ ਠੀਕ ਆ, ਮੈਂ ਆਪਣੇ ਕਿਸਾਨਾਂ ਵਿੱਚ, ਮੈਂ ਆਪਣੇ ਮੋਰਚੇ ਤੇ, ਮੈਂ ਇਸ ਧਰਨੇ ਦੇ ਵਿੱਚ ਹੀ ਰਹਿਣਾ ਚਾਹੁੰਦਾ। ਤੇ ਵੈਸੇ ਉਹਨਾਂ ਨੂੰ ਹਰ ਰੋਜ਼ ਕੁਝ ਕੁ ਘੰਟਿਆਂ ਲਈ ਧੁੱਪ ਦੇ ਵਿੱਚ ਵੀ ਲੈ ਕੇ ਆਉਂਦੇ ਆ, ਵੈਸੇ ਉਹਨਾਂ ਨੂੰ ਹਰ ਰੋਜ਼ ਕੁਝ ਘੰਟਿਆਂ ਦੇ ਲਈ ਹਵਾ ਦੇ ਵਿੱਚ ਵੀ ਰੱਖਿਆ ਜਾਂਦਾ, ਕਿਉਂਕਿ ਡਾਕਟਰਾਂ ਨੇ ਇਹ ਗੱਲ ਕਹੀ ਆ ਕਿ ਇਹਨਾਂ ਦੀ ਤੰਦਰੁਸਤੀ ਦੇ ਵਾਸਤੇ ਕੁਦਰਤੀ ਹਵਾ ਤੇ ਕੁਦਰਤੀ ਰੋਸ਼ਨੀ ਵੀ ਜ਼ਰੂਰੀ ਹੈ ਜੀ।
ਅੱਛਾ, ਦੂਸਰਾ ਇਹ ਦੱਸੋ ਵੀ ਵਡਾਲਾ ਸਾਹਿਬ ਬਾਰੇ ਤੁਸੀਂ ਖਬਰ ਦਿੱਤੀ ਸੀ ਕਿ ਉਹਨਾਂ ਨੂੰ ਸੁਪਰਵਾਈਜ਼ਰ ਬਣਾਤਾ ਸੀ, ਆਪਾਂ ਸਾਰੇ ਹੈਰਾਨ ਹੁੰਦੇ ਸਾਂ, ਹੁਣ ਕੀ ਡਿਵੈਲਪਮੈਂਟ ਹੋਈ ਫਿਰ?
ਹਾਂ ਬਿਲਕੁਲ ਜੀ, ਕੱਲ੍ਹ ਵੀ ਆਪਾਂ red fm ਦੇ ਉੱਤੇ ਖਬਰਾਂ ਸਾਂਝੀਆਂ ਕਰਦੇ ਆ ਇਹ ਜਾਣਕਾਰੀ ਦਿੱਤੀ ਸੀ। ਹੈਰਾਨੀਜਨਕ ਗੱਲ ਸੀ ਵੀ ਭਾਈ ਹੁਣ ਤੱਕ ਤਾਂ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਇਹ ਗੱਲ ਕਹੀ ਗਏ ਆ ਕਿ ਭਾਈ ਨਿਯਮਾਂ ਮੁਤਾਬਕ ਅਕਾਲੀ ਦਲ ਦੇ ਮੈਂਬਰਾਂ ਦੀ ਭਰਤੀ ਨਹੀਂ ਹੋ ਰਹੀ, ਜਥੇਦਾਰ ਸਾਹਿਬ ਦੇ ਹੁਕਮਾਂ ਨੂੰ ਟਿੱਚ ਮੰਨਿਆ ਜਾ ਰਿਹਾ। 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 5 ਸਿੰਘ ਸਹਿਬਾਨਾਂ ਵੱਲੋਂ ਜਿਹੜੀ 7 ਮੈਂਬਰੀ ਕਮੇਟੀ ਐਡਵੋਕੇਟ ਧਾਮੀ ਦੀ ਅਗਵਾਈ ਦੇ ਵਿੱਚ ਬਣਾਈ ਗਈ ਸੀ, ਉਹਦੇ ਮੁਤਾਬਕ ਨਹੀਂ ਭਰਤੀਆਂ ਕੀਤੀਆਂ ਜਾ ਰਹੀਆਂ। ਉਹ ਕਹਿੰਦੇ ਸੀ ਅਸੀਂ ਸ਼ਿਕਾਇਤ ਕੀਤੀ ਹੈ ਜਥੇਦਾਰ ਸਾਹਿਬ ਦੇ ਕੋਲੇ, ਪਰ ਅਚਾਨਕ ਖਬਰ ਆਈ ਜਿਹੜੀ ਅਸੀਂ ਸਾਂਝੀ ਕੀਤੀ ਸੀ ਕਿ ਅਕਾਲੀ ਦਲ ਨੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਫਰੀਦਕੋਟ ਤੋਂ ਭਰਤੀ ਮੁਹਿੰਮ ਦੇ ਲਈ ਅਬਜ਼ਰਵਰ ਨਿਯੁਕਤ ਕਰਤਾ। ਅੰਦਰ ਖਾਤੇ ਜੀ ਇਹੋ ਲੱਗਾ ਵੀ ਸ਼ਾਇਦ ਕੋਈ ਸੈਟਿੰਗ ਹੋ ਗਈ, ਅੰਦਰ ਖਾਤੇ ਜੀ ਇਹੋ ਲੱਗਾ ਵੀ ਸ਼ਾਇਦ ਕੋਈ ਨਾ ਕੋਈ ਗਿਟਮਿਟ ਹੋ ਗਈ ਆ। ਪਰ ਅੱਜ ਵਡਾਲਾ ਸਾਹਿਬ ਨੇ ਗੱਲ ਕਹੀ ਆ ਕਿ ਮੈਂ ਬਿਲਕੁਲ ਨਹੀਂ ਅਬਜ਼ਰਵਰ ਬਣਿਆ, ਮੈਂ ਬਿਲਕੁਲ ਇਸ ਨਿਯੁਕਤੀ ਨੂੰ ਰੱਦ ਕਰਦਾ, ਮੈਂ ਬਿਲਕੁਲ ਨਹੀਂ ਬਣਨਾ ਚਾਹੁੰਦਾ, ਇਹਨਾਂ ਨੇ ਗਲਤ ਕੀਤਾ ਹੈਗਾ। ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਵੱਲੋਂ ਕੀਤੇ ਗਏ ਫਰਮਾਨ ਦੇ ਮੁਤਾਬਕ ਹੀ ਭਰਤੀ ਦੇ ਹੱਕ ਦੇ ਵਿੱਚ ਆ। ਉਹਨਾਂ ਨੇ ਕਿਹਾ ਜੀ ਕਿ ਇਹ ਬਿਲਕੁਲ ਬੇਨਿਯਮੀਆਂ ਕੀਤੀਆਂ ਜਾ ਰਹੀਆਂ, ਮੈਂ ਬਿਲਕੁਲ ਵੀ ਅਬਜ਼ਰਵਰ ਨਹੀਂ ਹਾਂ ਜੀ।
ਅੱਛਾ ਟਹਿਣਾ, ਇਹ ਰਜਿੰਦਰਾ ਹਸਪੀਟਲ ਵਧੀਆ ਹਸਪੀਟਲ, ਉਹ 'ਚ ਕਹਿੰਦੇ ਇੱਕ ਆਪਰੇਸ਼ਨ ਹੋ ਰਿਹਾ, ਸਰਜਰੀ ਹੋ ਰਹੀ ਸੀ, ਬਿਜਲੀ ਚਲੀ ਗਈ ਵਿਚਾਲੇ, ਉਹਨਾਂ ਦੇ ਜਨਰੇਟਰ ਦਾ ਕੋਈ ਇੰਤਜ਼ਾਮ ਨਹੀਂ?
ਦੇਖੋ ਸਿੰਘ ਸਾਹਿਬ, ਜਿਹੜੀਆਂ ਨਾ ਵੱਡੀਆਂ ਕੰਪਨੀਆਂ ਹੁੰਦੀਆਂ ਉਹ ਨਾ ਆਮ ਤੌਰ ਦੇ ਉੱਤੇ ਸਰਕਾਰੀ ਬਿਜਲੀ ਸਿਸਟਮ ਦੇ ਉੱਤੇ ਘੱਟ ਭਰੋਸਾ ਕਰਦੀਆਂ ਹੁੰਦੀਆਂ, ਉਹ ਜਨਰੇਟਰ ਪਹਿਲਾਂ ਹੀ ਚਲਾ ਕੇ ਰੱਖਦੀਆਂ। ਤੁਸੀਂ ਦੇਖੋ ਵੀ ਜੇ ਕਿਤੇ ਕੋਈ ਕਲਾਕਾਰ ਦਾ ਅਖਾੜਾ ਵੀ ਹੋਵੇ ਨਾ, ਉਹ ਇਉਂ ਨਹੀਂ ਹੁੰਦਾ ਵੀ ਮੰਨ ਲਓ ਉਧਰੋਂ ਲਾਈਟ ਚਲੀ ਗਈ ਤੇ ਫਿਰ ਭੱਜ ਕੇ ਇੱਕ ਜਣਾ ਜਨਰੇਟਰ ਨੂੰ ਗੇੜਾ ਪਾਉਣ ਜਾਊਗਾ, ਉਹ ਪਹਿਲਾਂ ਹੀ ਜਨਰੇਟਰ ਦੇ ਉੱਤੇ ਸਾਰਾ ਪ੍ਰੋਗਰਾਮ ਕਰਦੇ ਆ। ਤੁਸੀਂ ਦੇਖੋ ਵੀ ਜੇਕਰ ਇੱਦਾਂ ਦੇ ਛੋਟੇ ਵੱਡੇ ਫੰਕਸ਼ਨ ਹੋ ਸਕਦੇ ਇਸ ਤਰੀਕੇ ਦੇ ਨਾਲ ਵੀ ਭਾਈ ਕਿਤੇ ਵਿਘਨ ਨਾ ਪੈ ਜੇ, ਤੇ ਫਿਰ ਆਪਰੇਸ਼ਨ ਦੇ ਵਿੱਚ ਵਿਘਨ ਕਿਵੇਂ ਪੈ ਜੇ। ਰਜਿੰਦਰਾ ਹਸਪਤਾਲ ਪਟਿਆਲਾ ਬੜੇ ਕਾਰਨਾਂ ਕਰਕੇ ਚਰਚਾ 'ਚ ਰਹਿੰਦਾ, ਕਦੇ ਕਦੇ ਚੰਗੇ ਕਦੇ ਕਦੇ ਮੰਦੇ ਕਾਰਨਾਂ ਕਰਕੇ। ਪਰ ਜਿਹੜੀ ਅੱਜ ਵੀਡੀਓ ਵਾਇਰਲ ਹੋਈ ਆ ਉਹਦੇ ਉੱਤੇ ਬੜੀ ਹੈਰਾਨੀ ਹੋਈ ਆ। ਉਹਦੇ ਵਿੱਚ ਡਾਕਟਰ ਆਪਰੇਸ਼ਨ ਥੀਏਟਰ ਦੇ ਵਿੱਚ ਆਪਰੇਸ਼ਨ ਕਰ ਰਹੇ ਆ, ਉੱਤੋਂ ਜਿਹੜੀਆਂ ਲਾਈਟ ਸਿੱਧੀ ਸਿਰ ਦੇ ਉੱਤੋਂ ਪੈਂਦੀ ਹੁੰਦੀ ਆ, ਉਹ ਸਾਰਾ ਕੁਝ ਇੱਕਦਮ ਹਨੇਰਾ ਹੋ ਜਾਂਦਾ, ਘੁੱਪ ਹਨੇਰਾ, ਲਾਈਟ ਚਲੀ ਗਈ, ਮਰੀਜ਼ ਖੋਲ ਕੇ ਰੱਖਿਆ ਪਿਆ, ਮਰੀਜ਼ ਦਾ ਜਿਹੜਾ ਆਪਰੇਸ਼ਨ ਕੀਤਾ ਜਾ ਰਿਹਾ ਉਹ ਬਿਲਕੁਲ ਖੋਲ ਕੇ ਰੱਖਿਆ ਪਿਆ। ਤੇ ਹੁਣ ਡਾਕਟਰ ਜਿਹੜੇ ਉੱਥੇ ਹੀ ਫਿਰ ਉਹ ਲਾਈਵ ਹੋਇਆ, ਉਹ ਡਾਕਟਰ ਨੇ ਗੱਲ ਕਹੀ ਵੀ ਹੁਣ ਅਚਾਨਕ ਬੱਤੀ ਚਲੀ ਗਈ ਹੈ, ਜੇ ਮੰਨ ਲਓ ਇਸ ਮਰੀਜ਼ ਨੂੰ ਕੁਝ ਹੋ ਗਿਆ ਤਾਂ ਫਿਰ ਜ਼ਿੰਮੇਵਾਰ ਕੌਣ ਆ, ਫਿਰ ਤੁਸੀਂ ਸਾਡਾ ਕਸੂਰ ਕੱਢਦੇ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇੱਥੇ ਅਸੀਂ ਪਹਿਲਾਂ ਵੀ ਬੜੀ ਵਾਰੀ ਬੇਨਤੀ ਕੀਤੀ ਹੈ ਕਿ ਇੱਥੇ ਹੌਟਲਾਈਨ ਦਾ ਪ੍ਰਬੰਧ ਕਰਨਾ ਚਾਹੀਦਾ ਕਿ ਬੱਤੀ ਜਾਵੇ ਹੀ ਨਾ, ਪਰ ਆਹ ਦੇਖ ਲਓ ਜੀ ਕੀ ਹੋਈ ਜਾਂਦਾ। ਵੀਡੀਓ ਹੋ ਗਈ ਜੀ ਜੰਗਲ ਦੀ ਅੱਗ ਵਾਂਗੂ ਵਾਇਰਲ। ਹੁਣ ਡਾਕਟਰ ਬਲਬੀਰ ਸਿੰਘ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਆ, ਉਹਨਾਂ ਨੇ ਆਪਣਾ ਪੱਖ ਪੇਸ਼ ਕੀਤਾ। ਉਹ ਕਹਿੰਦੇ ਜੀ ਨਵਾਂ ਡਾਕਟਰ ਆ, ਇਹ ਘਬਰਾ ਗਿਆ, ਐਡੀ ਕੋਈ ਗੱਲ ਨਹੀਂ ਗੀ, ਹੌਟਲਾਈਨ ਪਹਿਲਾਂ ਹੀ ਹੈਗੀ ਆ, ਜਿਹੜੇ ਮਰੀਜ਼ ਦਾ ਆਪਰੇਸ਼ਨ ਹੋਇਆ ਉਹ ਬਿਲਕੁਲ ਤੰਦਰੁਸਤ ਹੈਗਾ, ਪੰਜਾਬ ਦੀ ਸਰਕਾਰ ਲੋਕਾਂ ਦੀ ਸਿਹਤ ਸੰਭਾਲ ਦੇ ਲਈ ਵਚਨਬੱਧ ਹੈ।
ਉਹ ਡਾਕਟਰ ਨੂੰ ਨੌਕਰੀ ਤੋਂ ਤਾਂ ਨਹੀਂ ਕੱਢਤਾ?
ਦੇਖੋ ਹਾਲੇ ਤੱਕ ਤਾਂ ਖਬਰ ਨਹੀਂ ਆਈ, ਪਰ ਜਦੋਂ ਕੋਈ ਇਹੋ ਜਿਹੀ ਜਾਣਕਾਰੀ ਕੋਈ ਨਸ਼ਰ ਕਰ ਦੇਵੇ ਜਿਹਦੇ ਵਿੱਚ ਸਰਕਾਰ ਦੀ ਬਦਨਾਮੀ ਹੁੰਦੀ ਹੋਵੇ ਤਾਂ ਹੁੰਦਾ ਬੜਾ ਕੁਝ ਉਸ ਤੋਂ ਬਾਅਦ ਜੀ।
ਅੱਛਾ ਟਹਿਣਾ ਜੀ, SGPC ਦਾ ਵਫਦ ਪਾਕਿਸਤਾਨ ਦੇ ਕਮਿਸ਼ਨਰ ਨੂੰ ਕਿਉਂ ਮਿਲਿਆ ਜੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਵਫਦ ਹੈ ਜਿਹੜਾ ਜੀ ਉਹ ਅੱਜ ਗਿਆ ਇੱਥੇ ਦਿੱਲੀ ਦੇ ਵਿੱਚ ਤੇ ਪਾਕਿਸਤਾਨ ਦੇ ਹਾਈ ਕਮਿਸ਼ਨ ਨੂੰ ਮਿਲ ਕੇ ਆਇਆ ਤੇ ਉਹਨਾਂ ਨੂੰ ਇਹ ਗੱਲ ਕਹੀ ਹੈ ਇਸ ਵਫਦ ਨੇ ਕਿ ਜਿਹੜੇ ਸਿੱਖ ਭਾਈਚਾਰੇ ਨੂੰ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ, ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਜਾਣ ਦਾ ਮੌਕਾ ਮਿਲਦਾ, ਉਹ ਜਿਹੜਾ ਜੱਥਾ ਜਾਣਾ ਹੁੰਦਾ ਉਹਦੇ ਵਿੱਚੋਂ ਕਈਆਂ ਦੇ ਵੀਜ਼ੇ ਲੱਗਦੇ ਨਹੀਂ, ਕਿਰਪਾ ਕਰਕੇ ਵੀਜ਼ੇ ਪ੍ਰੋਪਰ ਦਿੱਤੇ ਜਾਣ। ਕਿਉਂਕਿ ਨਾ ਮੈਨੂੰ ਅੱਜ ਜਿੰਨੀ ਕੁ ਜਾਣਕਾਰੀ ਮਿਲੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਕੋਟਾ ਵੀ ਹੈਗਾ, ਉਹ ਕੋਟੇ ਦੇ ਤਹਿਤ ਵੀ ਲੈਂਦੇ ਜੀ ਕਿ ਭਾਈ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਮੈਂ ਮਾਫੀ ਚਾਹੁੰਦਾ, ਵੀ 1800 ਵੀਜ਼ਾ ਮਿਲੂਗਾ, ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਦੇ ਮੌਕੇ 300 ਵੀਜ਼ਾ ਮਿਲੂਗਾ, ਤੇ ਜਦੋਂ ਵਿਸਾਖੀ ਦੇ ਤਿਉਹਾਰ ਦੇ ਮੌਕੇ 1800 ਵੀਜ਼ਾ ਮਿਲੂਗਾ, ਕੁਛ ਇੱਦਾਂ ਦਾ ਪ੍ਰੋਸੈਸ ਹੈਗਾ। ਪਰ ਕਈ ਵਾਰੀ ਖਬਰਾਂ ਆਉਂਦੀਆਂ ਜੀ ਕਿ 2200 ਜਿਹੜਾ ਉਹ ਕੀਤਾ ਸੀ ਅਪਲਾਈ ਤੇ ਵੀਜ਼ਾ ਮਿਲਿਆ 1500 ਨੂੰ, ਕੁੱਲ ਸੀਗੇ ਜੀ 1800 ਦੀਆਂ ਅਰਜ਼ੀਆਂ, ਵੀਜ਼ਾ ਮਿਲਿਆ 1200 ਨੂੰ। ਸੋ ਉਹਨਾਂ ਨੇ ਗੱਲ ਕਹੀ ਹੈ ਕਿ ਇੱਕ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਕ ਉਹ ਕਹਿੰਦੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਵਾਸਤੇ ਸੰਗਤ ਨੇ ਜਾਣਾ, ਉਹਦੇ ਵਾਸਤੇ ਵੀ ਵੀਜ਼ੇ ਮੁਕੰਮਲ ਦਿੱਤੇ ਜਾਣ ਤੇ ਵੀਜ਼ਿਆਂ ਦੇ ਮੁਤਲਕ ਉਹਨਾਂ ਨੇ ਵੀ ਭਾਈ ਵੀਜ਼ੇ ਵੱਧ ਤੋਂ ਵੱਧ ਸਿੱਖ ਸ਼ਰਧਾਲੂਆਂ ਨੂੰ ਦਿੱਤੇ ਜਾਣ, ਉਹਨਾਂ ਦੀ ਧਾਰਮਿਕ ਆਸਥਾ ਹੁੰਦੀ ਹੈ, ਇਸ ਕਰਕੇ ਵਫਦ ਮਿਲਿਆ ਜੀ।
ਅੱਛਾ, ਹੁਣ 26 ਜਨਵਰੀ ਆ ਰਹੀ ਆ, ਝੰਡਾ ਝੁਲਾਉਣ ਦੀ ਜਿਹੜੀ ਰਸਮ ਹੈ ਉਹ ਵੱਖ-ਵੱਖ ਮੰਤਰੀਆਂ ਨੇ ਕਰਨੀ ਹੈ ਤੇ ਮੁੱਖ ਮੰਤਰੀ ਖਾਸ ਸ਼ਹਿਰ 'ਚ ਜਾਇਆ ਕਰਦੇ ਨੇ। ਤੁਸੀਂ ਖਬਰ ਦਿੱਤੀ ਸੀ ਕਿ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਹੁਣ ਇਹ ਝੰਡਾ ਝੁਲਾਉਣ ਵੇਲੇ ਤਬਦੀਲੀਆਂ ਕੀਤੀਆਂ ਜਾ ਰਹੀਆਂ ਕੁਝ?
ਬਿਲਕੁਲ ਜੀ, ਬਿਲਕੁਲ ਤਬਦੀਲੀਆਂ ਕਰ ਦਿੱਤੀਆਂ ਗਈਆਂ। ਅਸੀਂ 2 ਦਿਨ ਪਹਿਲਾਂ red FM ਦੇ ਉੱਤੇ ਖਬਰ ਸਾਂਝੀ ਕੀਤੀ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਉਹ ਫਰੀਦਕੋਟ ਦੇ ਵਿੱਚ ਜਾ ਕੇ 26 ਜਨਵਰੀ ਦੇ ਮੌਕੇ ਤਿਰੰਗਾ ਲਹਿਰਾਉਣਗੇ। ਫਿਰ ਲੰਘੇ ਉੱਥੇ ਬਹੁਤ ਸਾਰੇ ਬੋਰਡ ਲੱਗ ਗਏ। ਆਪਾਂ ਜਾਣਦੇ ਕਿ ਬੋਰਡਾਂ ਦੇ ਨਾਲ ਤਾਂ ਪੂਰਾ ਪੰਜਾਬ ਭਰਿਆ ਪਿਆ, ਨੇਤਾਵਾਂ ਦੀਆਂ ਫੋਟੋਆਂ, ਨੇਤਾਵਾਂ ਦੇ ਤੀਲਿਆਂ ਦੀਆਂ ਫੋਟੋਆਂ, ਬੜਾ ਕੁਝ ਹੁੰਦਾ ਇੱਥੇ। ਸੋ ਉੱਥੇ ਬੋਰਡ ਹੀ ਬੋਰਡ, ਫਰੀਦਕੋਟ ਦੇ ਵਿੱਚ ਬੋਰਡ ਹੀ ਬੋਰਡ ਵੀ ਭਾਈ ਮੁੱਖ ਮੰਤਰੀ ਸਾਹਿਬ ਨੇ ਆਉਣਾ, ਉਹ ਇੱਥੇ ਤਿਰੰਗਾ ਲਹਿਰਾਉਣਗੇ, ਉਹਨਾਂ ਨੇ ਪੰਜਾਬ ਦਾ ਨਕਸ਼ਾ ਬਦਲ ਦਿੱਤਾ, ਕੁਝ ਇਸ ਤਰੀਕੇ ਦੇ ਨਾਲ। ਅਚਾਨਕ ਖਬਰ ਆਉਂਦੀ ਜੀ ਕਿ ਉਹ ਤਿਰੰਗਾ ਲਹਿਰਾਉਣ ਵਾਸਤੇ ਫਰੀਦਕੋਟ ਨਹੀਂ ਜਾਣਗੇ, ਉਹ ਜੀ ਮੋਹਾਲੀ ਵਿੱਚ ਤਿਰੰਗਾ ਲਹਿਰਾਉਣਗੇ। ਲਓ ਜੀ, ਹੁਣ ਮੋਹਾਲੀ ਦੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਭਾਈ ਉਹਨਾਂ ਨੇ ਇੱਥੇ ਤਿਰੰਗਾ ਲਹਿਰਾਉਣਾ। ਲਓ ਜੀ, ਅਚਾਨਕ ਫਿਰ ਇੱਕ ਨਵਾਂ ਹੁਕਮ ਆਉਂਦਾ ਜੀ ਕਿ ਉਹ ਮੋਹਾਲੀ ਵਿੱਚ ਨਹੀਂ, ਉਹ ਤਾਂ ਪਟਿਆਲੇ ਵਿੱਚ ਤਿਰੰਗਾ ਲਹਿਰਾਉਣਗੇ। ਤੇ ਤਾਜ਼ਾ ਜਾਣਕਾਰੀ ਇਹੀ ਆ ਤੇ ਸੱਚੀ ਜਾਣਕਾਰੀ ਹੁਣ ਇਹ ਆ ਕਿ ਪਟਿਆਲਾ ਦੇ ਵਿੱਚ ਤਿਰੰਗਾ ਲਹਿਰਾਉਣਗੇ ਭਗਵੰਤ ਮਾਨ ਹੋਰੀਂ। ਇਹਦੇ ਪਿੱਛੇ ਕਾਰਨ ਇਹ ਦੱਸਿਆ ਜਾ ਰਿਹਾ ਕਿ ਕੱਲ੍ਹ ਨੂੰ ਯਾਨੀ ਕਿ 25 ਤਰੀਕ ਨੂੰ ਦਿੱਲੀ ਦੇ ਵਿੱਚ ਇੱਕ ਟੀਵੀ ਚੈਨਲ ਦੇ ਵੱਲੋਂ ਕੇਜਰੀਵਾਲ ਤੇ ਭਗਵੰਤ ਮਾਨ ਦੀ ਸ਼ਾਮੀ 3 ਵਜੇ ਇੰਟਰਵਿਊ ਕੀਤੀ ਜਾਣੀ ਹੈ। ਉਹ ਕਹਿੰਦੇ ਜੇ ਮੰਨ ਲਓ ਇੰਟਰਵਿਊ 5 ਵਜੇ ਖਤਮ ਹੋਈ ਤੇ 6 ਵਜੇ ਜੇਕਰ ਗੱਡੀਆਂ 'ਚ ਬੈਠ ਕੇ ਤੇ ਭਗਵੰਤ ਮਾਨ ਦਾ ਕਾਫਲਾ ਜਿਹੜਾ ਉਹ ਫਰੀਦਕੋਟ ਜਾਣਾ ਚਾਹਵੇ ਤਾਂ ਵੇਲੇ ਸਿਰ ਨਹੀਂ ਪਹੁੰਚ ਸਕਦਾ, ਕਿਉਂਕਿ ਦਿੱਲੀ ਨੋ ਫਲਾਈ ਜ਼ੋਨ ਹੈ, ਇਸ ਕਰਕੇ ਉਹ ਉਡਾਣ ਭਰ ਕੇ ਆ ਨਹੀਂ ਸਕਦੇ, ਬਾਈ ਰੋਡ ਆਉਣਾ ਪੈਣਾ। ਤੇ ਪ੍ਰੋਟੋਕਾਲ ਦੇ ਮੁਤਾਬਕ ਜਿਹੜੇ ਵੀ ਮੰਤਰੀ ਨੇ ਤਿਰੰਗਾ ਲਹਿਰਾਉਣਾ ਹੋਵੇ, ਜਿਹੜੀ ਥਾਂ ਤੇ ਲਹਿਰਾਉਣਾ ਹੋਵੇ, ਉੱਥੇ ਇੱਕ ਦਿਨ ਪਹਿਲਾਂ ਪਹੁੰਚਣਾ ਜ਼ਰੂਰੀ ਹੁੰਦਾ ਪ੍ਰੋਟੋਕਾਲ ਦੇ ਮੁਤਾਬਕ। ਸੋ ਜੇ ਮੰਨ ਲਓ ਉੱਥੋਂ 6 ਵਜੇ ਵੀ ਚੱਲਦੇ ਗੱਡੀਆਂ ਦੇ ਵਿੱਚ ਤਾਂ 12 ਵਜੇ ਤੱਕ ਪਹੁੰਚਿਆ ਨਹੀਂ ਸੀ ਜਾਣਾ, ਇਸ ਕਰਕੇ ਕਹਿੰਦੇ ਪਟਿਆਲਾ ਚੁਣ ਲਿਆ ਜੀ।
ਓਕੇ, ਬਾਕੀ ਕੇਜਰੀਵਾਲ ਦੀ ਸੁਰੱਖਿਆ ਦਾ ਕੀ ਇਸ਼ੂ ਕੀ ਹੈ ਇਹ?
ਦੇਖੋ, ਮੈਂ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਕੇਜਰੀਵਾਲ ਸਾਹਿਬ ਦੇ ਕੋਲੇ Z security ਤਾਂ ਪਹਿਲਾਂ ਹੀ ਆ, Z+ security ਆ, ਉਹ ਦਿੱਲੀ ਦੇ ਮੁੱਖ ਮੰਤਰੀ ਰਹੇ ਆ, ਕੇਂਦਰ ਦੀ ਸਿਕਿਉਰਿਟੀ ਆ, ਪਰ ਪੰਜਾਬ ਦੀ ਸਿਕਿਉਰਿਟੀ ਵੀ ਨਾਲ ਲਾ ਦਿੱਤੀ ਗਈ ਆ, ਬੜੀ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ। ਕੇਂਦਰ ਦੇ ਗ੍ਰਹਿ ਵਿਭਾਗ ਨੇ ਚਿੱਠੀ ਲਿਖੀ ਜੀ ਚੋਣ ਕਮਿਸ਼ਨ ਨੂੰ ਕਿ ਭਾਈ ਇਹ ਗਲਤ ਕੀਤਾ ਜਾ ਰਿਹਾ। ਚੋਣ ਕਮਿਸ਼ਨ ਨੇ ਚਿੱਠੀ ਲਿਖੀ ਪੰਜਾਬ ਦੇ ਪੁਲਿਸ ਅਧਿਕਾਰੀਆਂ ਨੂੰ ਵੀ ਕੇਜਰੀਵਾਲ ਦੀ Security ਵਾਪਸ ਲਈ ਜਾਵੇ, ਤੇ ਕੇਜਰੀਵਾਲ ਦੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵਾਲੀ ਸਿਕਿਉਰਿਟੀ ਹੁਣ ਵਾਪਸ ਲੈ ਲਈ ਗਈ ਆ। ਹੁਣੇ ਹੁਣੇ ਸੁਖਪਾਲ ਖਹਿਰਾ ਦਾ ਇੱਕ ਬਿਆਨ ਆਇਆ, ਉਹ ਕਹਿੰਦੇ ਵੀ ਕੇਜਰੀਵਾਲ ਤਾਂ ਪੰਜਾਬ ਦੇ ਵਿੱਚ ਸਰਪੰਚ ਵੀ ਨਹੀਂ ਗਾ, ਨੰਬਰਦਾਰ ਵੀ ਨਹੀਂ ਗਾ, ਚੌਕੀਦਾਰ ਵੀ ਨਹੀਂ, ਇਹਨੂੰ ਕਿਹੜੀ ਗੱਲੋਂ ਪੰਜਾਬ ਦੇ ਵਿੱਚ ਸਿਕਿਉਰਿਟੀ ਦਿੱਤੀ ਸੀ, ਇਹਨੂੰ ਦੋਹਰੀ ਦੋਹਰੀ ਸਿਕਿਉਰਿਟੀ ਦੇਣ ਦੀ ਕੀ ਲੋੜ ਆ? ਤੇ ਜੇ ਕੇਜਰੀਵਾਲ ਨੂੰ ਦਿੱਤੀ ਸੀ ਤੇ ਫਿਰ ਭਾਈ ਕੇਜਰੀਵਾਲ ਆਪਦੀ ਤਨਖਾਹ ਦੇ ਵਿੱਚੋਂ, ਆਪਣੇ ਪਰਸਨਲ ਅਕਾਊਂਟ ਦੇ ਵਿੱਚੋਂ ਪੰਜਾਬ ਦੇ ਮੁਲਾਜ਼ਮਾਂ ਦੀ ਤਨਖਾਹ ਅਦਾ ਕਰੇ।
ਅੱਛਾ ਟਹਿਣਾ ਜੀ, ਆਹ ਜਿਹੜੀ ਖਬਰ ਆਈ ਸੀ ਅੱਜ ਇੱਥੇ ਸਵੇਰੇ ਸਾਰ ਕਿ ਕਰਵਾ ਚੌਥ ਨੂੰ ਸਾਰੀਆਂ ਹੀ ਔਰਤਾਂ ਨੂੰ ਵਰਤ ਰੱਖਣਾ ਚਾਹੀਦਾ ਆਪਣੀ ਪਤੀ ਦੀ ਲੰਬੀ ਉਮਰ ਲਈ ਅਤੇ ਐਗਜ਼ੈਂਪਸ਼ਨ ਦੇ ਦਿੱਤੀ ਜਾਏ ਵਿਧਵਾ ਔਰਤਾਂ ਨੂੰ, ਤਲਾਕਸ਼ੁਦਾ ਔਰਤਾਂ ਨੂੰ ਤੇ ਲਿਵ ਇਨ ਰਿਲੇਸ਼ਨਸ਼ਿਪ, ਇਹ ਕੀ ਸਿਲਸਿਲਾ ਹੈ?
ਥਿੰਦ ਸਾਹਿਬ ਦੇਖੋ, ਅਦਾਲਤਾਂ ਦੇ ਉੱਤੇ ਨਾ ਕੰਮ ਦਾ ਭਾਰ, ਕੇਸਾਂ ਦਾ ਭਾਰ ਪਹਿਲਾਂ ਹੀ ਬਹੁਤ ਆ। ਇਹ ਵਿੱਚ ਵਿਚਾਲੇ ਮੇਰੇ ਵਰਗਾ ਕੋਈ ਨਾ ਕੋਈ ਨਵਾਂ ਠੋਕਲਾ ਛੱਡ ਜਾਂਦਾ ਵੀ ਭਾਈ ਉਹਦੀ ਖਬਰ ਵੀ ਬਣ ਜਾਂਦੀ ਹੈ ਤੇ ਅਦਾਲਤਾਂ ਇਸ ਗੱਲੋਂ ਪਰੇਸ਼ਾਨ ਵੀ ਹੁੰਦੀਆਂ ਵੀ ਯਾਰ ਆਹ ਵੀ ਕੋਈ ਮੁੱਦੇ ਹੈਗੇ ਆ। ਇੱਥੇ ਭਾਰਤ ਦੇ ਵਿੱਚ ਹੱਲ ਹੋਣ ਯੋਗ ਮੁੱਦੇ ਤਾਂ ਹੱਲ ਨਹੀਂ ਹੁੰਦੇ ਤੇ ਇੱਥੇ ਕਰਵਾ ਚੌਥ ਦੇ ਬਾਰੇ ਅਦਾਲਤ ਕੀ ਕਰੇ। ਦੇਖੋ ਗੱਲ ਇਹ ਆ ਵੀ ਇੱਕ ਬੰਦੇ ਨੇ ਪਟੀਸ਼ਨ ਪਾਤੀ ਅਦਾਲਤ ਦੇ ਵਿੱਚ, ਉਹਨੇ ਇਹ ਗੱਲ ਕਹੀ ਹੈ ਕਿ ਕਰਵਾ ਚੌਥ ਨੂੰ ਇਹ ਇੱਕ ਭਾਰਤੀ ਪੂਰੇ ਮੁਕੰਮਲ ਤਿਉਹਾਰ ਦੇ ਤੌਰ ਦੇ ਉੱਤੇ ਮਨਾਉਣ ਦਾ ਨਿਰਦੇਸ਼ ਜਾਰੀ ਕੀਤਾ ਜਾਵੇ। ਕੋਈ ਤਲਾਕਸ਼ੁਦਾ ਹੋਵੇ, ਕੋਈ ਲਿਵ ਇਨ ਰਿਲੇਸ਼ਨਸ਼ਿਪ ਦੇ ਤੌਰ ਤੇ ਰਹਿੰਦੀ ਹੋਵੇ, ਕਿਸੇ ਦਾ ਦੋਹਰਾ ਵਿਆਹ ਹੋਵੇ, ਕੋਈ ਇਕੱਲੀ ਰਹਿੰਦੀ ਹੋਵੇ, ਕੋਈ ਕਿਵੇਂ ਵੀ ਹੋਵੇ, ਉਹ ਔਰਤ ਆ ਜਿਹੜੀ ਕਿਸੇ ਵੀ ਧਰਮ ਦੀ ਹੋਵੇ ਤੇ ਉਹਨੂੰ ਇਹ ਕਰਵਾ ਚੌਥ ਦਾ ਤਿਉਹਾਰ ਮਨਾਉਣਾ ਜ਼ਰੂਰੀ ਕਰਾਰ ਦਿੱਤਾ ਜਾਵੇ। ਇਹ ਇੱਕ ਭਰੋਸਗੀ ਦਾ ਪ੍ਰਤੀਕ ਬਣੂਗਾ। ਅਦਾਲਤ ਨੇ ਇਹ ਗੱਲ ਕਹੀ ਹੈ ਵੀ ਭਾਈ ਇਹ ਸਮਾਜਿਕ ਪ੍ਰਸਥਿਤੀਆਂ ਤੇ ਧਾਰਮਿਕ ਪ੍ਰਸਥਿਤੀਆਂ ਦੀ ਤੇ ਮਨ ਦੀ ਮੌਜ ਦੀ ਗੱਲ ਹੈਗੀ ਆ। ਇਹਨੇ ਪਟੀਸ਼ਨ ਦੇ ਉੱਤੇ ਕਾਟਾ ਫੇਰ ਦਿੱਤਾ ਗਿਆ ਵੀ ਇਹ ਕੰਮ ਵਿਹਲੜਾਂ ਦੇ ਹੈਗੇ ਆ ਜੀ, ਕਹਿਣ ਦਾ ਭਾਵ ਇਹ ਆ।
ਸੋ ਇਹ ਰੱਦ ਹੋ ਗਈ ਪਟੀਸ਼ਨ ਹੈ?
ਬਿਲਕੁਲ ਜੀ ਬਿਲਕੁਲ, ਕਾਟਾ ਐਨ ਠੋਕ ਵਜਾ ਕੇ ਫੇਰਿਆ ਜੀ।
ਅੱਛਾ ਟਹਿਣਾ ਜੀ, ਇੱਥੇ ਸਾਡੇ ਸਾਰੇ ਜਿਹੜੇ CCTV ਕੈਮਰਿਆਂ ਦੀ ਜੇ ਕੋਈ ਰਿਪੋਰਟ ਪੁਲਿਸ ਨੂੰ ਚਾਹੀਦੀ ਹੁੰਦੀ ਹੈ, ਫਿਰ ਉਹ ਉਹਨੂੰ ਲੈਬ 'ਚ ਭੇਜਦੇ ਆ, ਲੈਬੋਰਟਰੀ ਦੇ ਵਿੱਚ ਉਹ ਟੈਸਟ ਕਰਦੇ ਆ, ਦੇਖਦੇ ਆ ਉਹਦੀ ਆਥੈਂਟਿਸਿਟੀ ਕੀ ਆ। ਪੰਜਾਬ ਸਰਕਾਰ ਕੋਲੇ ਕੋਈ ਲੈਬ ਹੈਗੀ ਆ?
ਦੇਖੋ ਥਿੰਦ ਸਾਹਿਬ, ਗੱਲ ਜਿਵੇਂ ਤੁਸੀਂ ਕਿਹਾ ਨਾ ਵੀ ਤੁਹਾਡੇ ਇੱਥੇ ਲੈਬ ਦੇ ਵਿੱਚ ਭੇਜੀ ਜਾਂਦੀ ਵੀਡੀਓ ਵੀ ਭਾਈ ਇਹਦੀ ਕੀ ਸੱਚਾਈ ਕੀ ਆ, ਇਹਦੀ ਪੜਤਾਲ ਹੋਵੇ, ਇਹਦੇ ਬਾਰੇ ਘੋਖ ਪੜਤਾਲ ਜਾਣਕਾਰੀ ਹੋਵੇ। ਹੋਣੀ ਤਾਂ ਇੱਥੇ ਵੀ ਐਵੇਂ ਚਾਹੀਦੀ ਹੈ, ਪਰ ਇੱਥੇ ਲੈਬ ਦੇ ਵਿੱਚ ਪ੍ਰਬੰਧ ਹੀ ਹੈ ਨਹੀਂ। ਅੱਜ ਹਾਈ ਕੋਰਟ ਦੇ ਵੱਲੋਂ ਪੰਜਾਬ ਦੀ ਸਰਕਾਰ ਨੂੰ ਝਾੜ ਪਾਈ ਗਈ ਵੀ ਤੁਹਾਡੇ ਕੋਲੇ ਹੈ ਕੀ ਆ, ਕਿਉਂਕਿ ਇਹ ਕੇਸ ਹੈਗਾ ਜੀ 2023 ਦਾ। ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਸੀ 2023 ਦੀ 14 ਸਤੰਬਰ ਨੂੰ, ਤੇ ਬਾਅਦ ਦੇ ਵਿੱਚ ਉਸ ਮੁਲਜ਼ਮ ਨੇ ਆਪਣੇ ਵਕੀਲ ਦੇ ਰਾਹੀਂ ਅਦਾਲਤ ਦੇ ਵਿੱਚ ਇਹ ਗੱਲ ਕਹੀ ਸੀ ਕਿ CCTV ਕੈਮਰੇ ਦੀ ਸਾਡੇ ਕੋਲੇ ਫੁਟੇਜ ਹੈਗੀ ਹੈ ਜਿਹੜੀ ਕਿ ਮੈਨੂੰ ਬੇਕਸੂਰ ਸਾਬਤ ਕਰਦੀ ਹੈ। ਉਹਨੇ CCTV ਕੈਮਰੇ ਦੀ ਫੁਟੇਜ ਜਮ੍ਹਾਂ ਕਰਵਾਤੀ। ਅਦਾਲਤ ਨੇ ਪੁਲਿਸ ਨੂੰ ਇਹ ਗੱਲ ਕਹੀ ਵੀ ਇਹਦੀ ਨਾ ਫੋਰੈਂਸਿਕ ਲੈਬ ਦੀ ਪੜਤਾਲ ਕਰਾਈ ਜਾਵੇ ਵੀ ਭਾਈ ਇਹਦੀ ਸੱਚਾਈ ਕੀ ਆ। ਲੰਮਾ ਸਮਾਂ ਹੋ ਗਿਆ ਜੀ ਇਸ ਮਾਮਲੇ ਦੇ ਉੱਤੇ ਪੁਲਿਸ ਨੇ ਕੀਤਾ ਕੁਝ ਨਹੀਂਗਾ, ਤੇ ਅੱਗੋਂ ਇਹ ਉੱਤਰ ਦਿੱਤਾ ਗਿਆ ਜੀ ਕਿ ਸਾਡੇ ਕੋਲੇ ਇਹੋ ਜਿਹਾ ਪ੍ਰਬੰਧ ਹਾਲੇ ਨਹੀਂ ਆ ਜਿਹਦੇ ਤਹਿਤ ਵੀਡੀਓ ਫੁਟੇਜ ਨੂੰ CCTV ਕੈਮਰੇ ਦੀ ਫੁਟੇਜ ਦੀ ਪੜਤਾਲ ਕੀਤੀ ਜਾ ਸਕੇ ਵੀ ਇਹ ਸੱਚੀ ਆ ਕਿ ਝੂਠੀ ਆ। ਤੇ ਅਦਾਲਤ ਨੇ ਝਾੜ ਪਾਈ ਅੱਜ ਪੰਜਾਬ ਦੀ ਸਰਕਾਰ ਨੂੰ ਵੀ ਤੁਸੀਂ ਤਾਂ ਕਹਿੰਦੇ ਵੀ ਅਸੀਂ ਅਤੀ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਆ, ਤੁਹਾਡੇ ਕੋਲ ਹੈ ਕੀ ਇਸ ਹਿਸਾਬ ਦੇ ਨਾਲ ਜੀ?
ਹਰਿਆਣੇ ਤੇ ਯੂਪੀ 'ਚ ਹੈਗੀਆਂ ਨੇ?
ਦੇਖੋ ਹੋਣਗੀਆਂ ਵੀ ਚਾਹੀਦੀਆਂ ਇਸ ਤਰੀਕੇ ਦੇ ਨਾਲ ਤਾਂ ਜੀ। ਵੈਸੇ ਜਿਹੜੀਆਂ ਲੈਬ ਹੈਗੀਆਂ ਜੀ, ਫੋਰੈਂਸਿਕ ਲੈਬ ਮੋਹਾਲੀ ਦੇ ਵਿੱਚ ਵੀ ਆ, ਬਠਿੰਡੇ 'ਚ ਵੀ ਆ, ਅੰਮ੍ਰਿਤਸਰ ਦੇ ਵਿੱਚ ਵੀ ਆ, ਲੁਧਿਆਣੇ ਦੇ ਵਿੱਚ ਵੀ ਆ, ਪਰ ਉੱਥੇ ਵੀਡੀਓ ਫੁਟੇਜ ਨੂੰ ਪੜਤਾਲਣ ਦੀ ਸਹੂਲਤ ਹੈ ਨਹੀਂ ਗੀ ਜੀ।
ਅੱਛਾ, ਅਦਾਕਾਰਾ ਮਮਤਾ ਕੁਲਕਰਨੀ ਦੀ ਕੀ ਖਬਰ ਆਈ ਹੈ?
ਦੇਖੋ, ਮਮਤਾ ਕੁਲਕਰਨੀ ਬਾਲੀਵੁੱਡ ਦੀ ਬੜੀ ਮਸ਼ਹੂਰ ਅਦਾਕਾਰਾ ਰਹੀ ਹੈ ਕਿਸੇ ਵੇਲੇ। ਉਹਨੇ ਲੰਮੇ ਸਮੇਂ ਤੋਂ ਫਿਲਮੀ ਖੇਤਰ ਤੋਂ ਸੰਨਿਆਸ ਲਿਆ ਹੋਇਆ, ਚਲੋ ਇਹ ਉਹਦੀ ਮਰਜ਼ੀ ਹੈ, ਪਰ ਅੱਜ ਉਹਨੇ ਆਪਣੀ ਅਧਿਆਤਮਕਤਾ ਦੇ ਮੁਤਾਬਕ ਨਵਾਂ ਸਫ਼ਰ ਸ਼ੁਰੂ ਕੀਤਾ। ਇਹ ਖਬਰ, ਕਿਉਂਕਿ ਜਦੋਂ ਕੋਈ ਫਿਲਮੀ ਕਲਾਕਾਰ ਹੋਵੇ, ਕੋਈ ਮਸ਼ਹੂਰ ਹਸਤੀ ਹੋਵੇ, ਉਹਦੀ ਖਬਰ ਵੀ ਓਨੀ ਵੱਡੀ ਬਣਦੀ ਹੈ। ਮਮਤਾ ਕੁਲਕਰਨੀ ਹੈ ਜਿਹੜੀ, ਉਹ ਪਤਾ ਲੱਗਾ ਜੀ ਕਿੰਨਰ ਅਖਾੜਾ ਦੀ ਮਹਾਮੰਡਲੇਸ਼ਵਰ ਬਣ ਗਈ ਹੈ। ਉਹਨੇ ਪ੍ਰਯਾਗਰਾਜ ਦੇ ਸੰਜਮ ਘਾਟ ਦੇ ਉੱਤੇ ਪਿੰਡਦਾਨ ਕੀਤਾ। ਹੁਣ ਉਹ ਯਾਮਾਈ ਮਮਤਾ ਨੰਦਗਿਰੀ ਅਖਵਾਊਗੀ ਜੀ। ਮਤਲਬ ਇਹ ਕਿ ਪਹਿਲਾਂ ਮਮਤਾ ਕੁਲਕਰਨੀ ਸੀ, ਹੁਣ ਉਹ ਮਮਤਾ ਨੰਦਗਿਰੀ ਅਖਵਾਊਗੀ। 55 ਸਾਲ ਦੀ ਉਹਦੀ ਉਮਰ ਹੈ। ਅੱਜ ਉਹ ਇੱਥੇ ਅਖਾੜੇ ਦੇ ਵਿੱਚ ਪਹੁੰਚੀ ਹੈ, ਉਹਨੇ ਅਸ਼ੀਰਵਾਦ ਕੀਤਾ ਹੈ, ਲਿਆ ਹੈਗਾ। ਸੋ ਇਸ ਤਰੀਕੇ ਦੇ ਵੇਰਵੇ ਆ। ਵੈਸੇ ਮਹਾਕੁੰਭ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਜਾ ਰਹੇ ਆ, ਉੱਥੇ ਡੁਬਕੀ ਲਾ ਰਹੇ ਆ ਤੇ ਉੱਥੇ ਵੰਨ ਸੁਵੰਨੇ ਰੰਗ ਦੇਖਣ ਨੂੰ ਮਿਲ ਰਹੇ ਆ। ਯੂਟਿਊਬਰ ਤੇ ਇਨਫਲੂਐਂਸਰ ਵੀ ਬਹੁਤ ਆ। ਸਾਧੂ ਸੰਤ ਕਈਆਂ ਦੇ ਉੱਤੇ ਗੁੱਸੇ ਹੋ ਕੇ ਉਸ ਲੜਾਈਆਂ ਝਗੜੇ ਵੀ ਹੋ ਰਹੇ ਆ। ਕਈਆਂ ਦੇ ਬਾਰੇ ਚੰਗੀਆਂ ਤੇ ਕਈਆਂ ਦੇ ਬਾਰੇ ਮਿੱਠੀਆਂ ਸਲੂਣੀਆਂ ਖਬਰਾਂ ਵੀ ਆ ਰਹੀਆਂ ਜੀ।
ਤੇ ਮੋਨਾਲੀਜ਼ਾ ਦਾ ਕੀ ਬਣਿਆ?
ਉਹ ਜੀ ਘਰੇ ਚਲੀ ਗਈ ਹੈ। ਜਿਹੜੀ ਮੋਨਾਲੀਜ਼ਾ ਮੋਟੀਆਂ ਅੱਖਾਂ ਵਾਲੀ, ਜਿਹੜੀ ਬਿੱਲੀਆਂ ਅੱਖਾਂ ਵਾਲੀ ਕੁੜੀ ਜਿਹੜੀ ਕਿ ਮਾਲਾ ਵੇਚਣ ਦਾ ਕੰਮ ਕਰਦੀ ਸੀ, ਉਹਦੇ ਪਿੱਛੇ ਸੋਸ਼ਲ ਮੀਡੀਆ ਪਿਆ ਹੀ ਇੰਨਾ ਜੀ। ਬਾਅਦ ਦੇ ਵਿੱਚ ਉਹ ਮਸ਼ਹੂਰ ਹੋ ਗਈ ਤੇ ਉਹਦੀ ਤਾਂ ਵਿਚਾਰੀ ਦੀ ਮਾਲਾ ਵੇਚਣੀ ਦੁੱਭਰ ਕਰਤੀ, ਗਰੀਬੜੀ ਹੈਗੀ ਆ ਉਹ। ਲੋਕ ਫੋਟੋਆਂ ਖਿਚਵਾਈ ਜਾਂਦੇ ਆ, ਕਦੇ ਬਾਹੋਂ ਫੜ ਕੇ ਉਧਰ ਨੂੰ ਖਿੱਚ ਕੇ ਲੈ ਜਾਂਦੇ, ਕਦੇ ਉਧਰ ਨੂੰ ਖਿੱਚ ਕੇ ਲੈ ਜਾਂਦੇ ਆ। ਉਹ ਹੁਣ ਆਪਦੇ ਪਿੰਡ ਚਲੀ ਗਈ ਆ, ਉਹਨੇ ਹੁਣ ਕੁੰਭ ਦਾ ਮੇਲਾ ਛੱਡ ਦਿੱਤਾ ਜੀ।
ਅੱਛਾ, ਲੁਧਿਆਣੇ ਦੇ ਜਿਹੜਾ ਅਦਾਲਤ ਦਾ ਚਪੜਾਸੀ ਆ, ਉਹਦੇ ਤੇ ਪਰਚਾ ਕਾਹਦਾ ਦਰਜ ਹੋਇਆ?
ਅਸਲ ਦੇ ਵਿੱਚ ਜੀ ਦੇਖੋ, ਭ੍ਰਿਸ਼ਟਾਚਾਰ ਦੀ ਹੱਦ ਇਹ ਹੋਈ ਪਈ ਆ ਬਈ ਇਹ ਫੈਮਿਲੀ ਕੋਰਟ ਦੀ ਜਿਹੜੀ ਹੁੰਦੀ ਕਾਰਵਾਈ ਹੁੰਦੀ ਹੈ, ਉਹਦੇ ਵਿੱਚ ਇੱਕ ਚਪੜਾਸੀ ਹੈ ਨਾ ਜਿਹੜਾ, ਉਹਦੀ ਚਪੜਾਸੀ ਦੇ ਤੌਰ ਤੇ ਡਿਊਟੀ ਨਿਭਾਉਂਦਾ ਹੈਗਾ। ਉਹ ਲੋਕਾਂ ਤੋਂ ਪੈਸੇ ਲੈ ਲੈਂਦਾ ਸੀ ਵੀ ਤੁਹਾਡਾ ਕੇਸ ਛੇਤੀ ਨਿਪਟਾ ਦਿਆਂਗੇ, ਮੇਰੀ ਅੰਦਰ ਸੈਟਿੰਗ ਹੈਗੀ ਹੈ, ਮੈਂ ਜੱਜ ਸਾਹਿਬ ਨੂੰ ਕਹਿ ਦੂੰਗਾ, ਮੈਂ ਉਹਦੇ ਜਿਹੜੇ ਸਟੈਨੋ ਨੂੰ ਕਹਿ ਦੂੰਗਾ, ਮੈਂ ਰੀਡਰ ਨੂੰ ਕਹਿ ਦੂੰਗਾ। ਸੋ ਇਹਨੇ ਗੂਗਲ ਪੇ ਦੇ ਰਾਹੀਂ ਪੈਸੇ ਮੰਗਵਾਏ ਸੀ ਤੇ ਉਹਦਾ ਸਕਰੀਨਸ਼ਾਟ ਅੱਗੇ ਪੇਸ਼ ਹੋ ਗਿਆ ਤੇ ਹੁਣ ਇਹਦੇ ਤੇ ਕਾਰਵਾਈ ਹੋ ਗਈ ਹੈ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ? ਬਾਰਿਸ਼ ਹੋਈ ਫਿਰ?
ਨਾ ਜੀ ਨਾ, ਬਿਲਕੁਲ ਇੱਕ ਟਿੱਪ ਨਹੀਂ ਪਾਣੀ ਦੀ ਜੀ, ਇੱਕ ਬੂੰਦ ਨਹੀਂ ਡਿੱਗੀ ਹਾਲੇ ਤੱਕ। ਅੱਜ ਤਾਂ ਇਉਂ ਸੀ, ਮੈਂ ਅੱਜ ਗਿਆ ਸੀਗਾ ਜੀ ਆਪਣੇ ਕੰਮਕਾਜ ਦੇ ਲਈ ਚੰਡੀਗੜ੍ਹ ਦੇ ਵੱਲ, ਤੇ ਜੈਕਟ ਲਾਹ ਕੇ ਬਹਿਣਾ ਪਿਆ ਬੱਸ ਦੇ ਵਿੱਚ ਵੀ। ਮਤਲਬ ਕਹਿਣ ਦਾ ਇਹ ਆ ਕਿ ਭਾਈ ਬਿਲਕੁਲ ਵੀ ਠੰਡ ਨਹੀਂ ਹੈਗੀ। ਆਉਂਦੇ ਘੰਟਿਆਂ ਦੇ ਵਿੱਚ ਕੀ ਹੋ ਜਾਏ, ਮੀਂਹ ਪੈ ਜਾਏ, ਗੜੇ ਪੈਣ ਜਾਂ ਪਤਾ ਨਹੀਂ ਕੀ ਮੌਸਮ ਕਰਵਟ ਬਦਲੂਗਾ। ਅੱਜ ਦੀ ਤਰੀਕ ਦੇ ਵਿੱਚ ਇਉਂ ਲੱਗਦਾ ਵੀ ਠੰਡ ਗਈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਕੁਝ ਹੋਰ ਹੈ।
Red FM.